पर्द ਸਿੰਘ ਕਿਸਾਨ ਔਜਾ ਕਮੇਟੀ ਪਿੰਡ ਮਾਨਾਲੇ ਤੋਂ ਉਮੀਦ ਪਤਾਣਾ ਜੋ ਵੀ ਕੱਲ ਪਰਸੋਂ ਤੋਂ ਜਿਹੜਾ ਸਿੰਘੂ ਸੰਭੂ ਬਾਡਰ ਤੇ ਖਨੋਰੀ ਬਾਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ ਅੱਜ ਤੋੜਫੋੜ ਕੀਤੀ ਆ ਭਗਵੰਤ ਮਾਨ ਸਰਕਾਰ ਨੇ ਸਾਡੇ ਪਿੱਠੇ ਛੁਰਾ ਮਾਰਿਆ ਹੈ ਵੀ ਅਸੀਂ ਆਪਣਾ ਹੱਕ ਲੈਣ ਗਏ ਹਾਂ ਪਰ ਇਹਨਾਂ ਨੇ ਇੱਕ ਸਾਡੇ ਨਾਲ ਬਹੁਤ ਤਸ਼ੱਦਦ ਕੀਤਾ ਸਾਡੇ ਤੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੇ ਫੋਰਮ ਦੇ ਪ੍ਰਧਾਨ ਜੋ ਵੀ ਸਾਨੂੰ ਆਗੂ ਦੱਸਣਗੇ ਅਸੀਂ ਉਹਨਾਂ ਦੀ ਕਾਰਵਾਈ ਦੇ ਹਨ ਟੋਲ ਪਲਾਜੇ ਮੰਦਲੇ ਪਏ ਸੜਕਾਂ ਬਦਲੀਆਂ ਪਈਆਂ ਜਾਮ ਕਰਨੇ ਪਏ ਪਰ ਅਸੀਂ ਆਪਣਾ ਹੱਕ ਲੈ ਕੇ ਰਵਾਂਗੇ ਜੋ ਸਰਕਾਰ ਤਸ਼ੱਦਦ ਕਰਨਾ ਚਾਹੁੰਦੀ ਜੋ ਵੀ ਕਰ ਰ ਅੱਗੇ ਅਬਦਾਲੀ ਨੇ ਕੀਤੇ ਸੀ ਪੰਜਾਬ ਤੇ ਬੜਿਆ ਆਰਗ ਜੇਬ ਆਇਆ ਸੀ ਪਰ ਇਹ ਸਿੱਖ ਕੌਮ ਨਹੀਂ ਝੁਕੀ ਤੇ ਝੁਕਣਾ ਹੁਣ ਵੀ ਨਹੀਂ ਆ ਭਗਵੰਤ ਮਾਨ ਸਰਕਾਰ ਹੋਰ ਵੀ ਜ਼ੋਰ ਨਾਲ ਤਸ਼ੱਦਦ ਕਰ ਲੇ ਪਰ ਇਹ ਜਿਉ ਸੰਘਰਸ਼ ਵਰਤਵਾਦ ਖੜਾ ਕਰਕੇ ਫੇਰ ਅਸੀਂ ਇਹਨਾਂ ਦਾ ਬਾਡਰਾਂ ਤੇ ਪਾਵਾਂਗੇ ਬਿਲਕੁਲ ਨਹੀਂ ਇਹ ਸਾਡੇ ਇਥੇ ਪਿੰਡਾਂ ਦੇ ਵਿੱਚ ਕੋਈ ਆਮ ਪਾਰਟੀ ਦਾ ਕੋਈ ਐਮਐਲਏ ਕੋ ਲੀਡਰ ਆਉਂਦਾ ਪਸੀਂ ਉਹਨਾਂ ਦਾ ਪੂਰਾ ਵਿਰੋਧ ਕਰਾਂਗੇ ਉਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿੱਤਾ ਜਾਊਗਾ ਇਹ ਆਪਣਾ ਸੋਚ ਸਮਝ ਕੇ ਸਾਡੇ ਪਿੰਡਾਂ ਦੇ ਵਿੱਚ ਵੜਨ ਜੋ ਇਹਨਾਂ ਸਾਡੇ ਨਾਲ ਖਨੌਰੀ ਬਾਰਡਰ ਤੇ ਕੀਤਾ ਉਹੋ ਹੀ ਹਾਲ ਇਹਨਾਂ ਦਾ ਇੱਥੇ ਪਿੰਡਾਂ ਵਿੱਚ ਕੀਤਾ ਜਾਊਗਾ ਬਿਲਕੁਲ ਨਹੀਂ ਹਜੇ ਤੱਕ ਕੋਈ ਟਰਾਲੀਆਂ ਦਾ ਪਤਾ ਨਹੀਂ ਲੱਗ ਰਿਹਾ ਸਾਡੇ ਉਥੇ ਪੱਖੇ ਹੀ ਕੂਲ ਦੇ ਰੈਫਰਿਜਰਾਂ ਏਸੀ ਸਾਹਬ ਇਹਨਾਂ ਤੋੜ ਭੰਨ ਕੇ ਲੱਖਾਂ ਰੁਪਈਆ ਦਾ ਸਮਾਨ ਸਾਡਾ ਤਬਾਹ ਕੀਤਾ ਹੈ ਪਰ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਰੂਰ ਪਤਾ ਲੱਗੂਗਾ ਕਿ ਕਿਸਾਨਾਂ ਨਾਲ ਪੰਗਾ ਲੈ ਕੇ ਇਹਨਾਂ ਮੁਸੀਬਤ ਮੁੱਲ ਲਈ ਹੈ ਜਿਹੜੇ ਕਿਸਾਨ ਉਥੇ ਫੜੇਗੇ ਉਹ ਤੋਂ ਆਪਣੇ ਪਿੰਡ ਦੇ ਵਿੱਚੋਂ ਵੀ ਬਿਲਕੁਲ ਜੀ ਸਾਡੇ ਪਿੰਡ ਦੇ ਵੀ ਦੋ ਕਿਸਾਨ ਹੈਗੇ ਨੇ ਪਰ ਪਾਹਲੇ ਕੋਈ ਪਤਾ ਨਹੀਂ ਲੱਗ ਰਿਹਾ 700 ਬੰਦਾ ਸਾਡਾ ਇਹਨਾਂ ਡਿਟੇਨ ਕੀਤਾ ਹੋਇਆ ਹੈ ਤੇ ਕੁਝ ਸਾਡੇ ਜਲੇਵਾਲ ਸਾਹਿਬ ਆਗੂ ਪੰਦੇਰ ਸਾਹਿਬ ਉਥੇ ਡਿਟੇਨ ਕੀਤੇ ਹੋਏ ਆ ਜਿਨ੍ਹਾਂ ਜਿਹੜੋਂ ਉਹਨਾਂ ਨੂੰ ਰਹਾ ਨਹੀਂ ਕਰਦੇ ਉਹਨਾਂ ਚਿਰ ਸੰਘਰਸ਼ ਇਹ ਲਗਾਤਾਰ ਜਾਰੀ ਰਹੂਗਾ ਪਿੰਡਾਂ ਦੇ ਵਿੱਚ ਲਗਾਤਾਰ ਪੁਤਲੇ ਫੂਕਾਂਗੇ ਇਹਨਾਂ ਦੇ ਰੋਸ ਮੁਜ਼ਾਰੇ ਕਰਾਂਗੇ ਜੀ ਸਾਡੀ ਹਰਜਤ ਜਥੇਬੰਦੀ ਕਿਸਾਨ ਨੌਜਵਾਨ ਸਰਕਮਟੀ ਪੰਜਾਬ ਸਾਡੇ ਸੁਪਾ ਘਟਾਣ ਦੇ ਸਿੱਟੇ ਕੋਟਵਾ ਉਹਨਾਂ ਵੱਲੋਂ ਸਾਨੂੰ ਕਾਲ ਆਈ ਕਿ ਸਾਡੇ ਜਿਹੜੇ ਕਿਸਾਨਾਂ ਨਾਲ ਤਕਲੀਫਾਂ ਜਿਹੜੇ ਘਪਾਣ ਖਨੋਰੀ ਬਾਰਡਰ ਦੇ ਸਭੂ ਬੱਟ ਤੇ ਸਾਡੇ ਨਾਲ ਧੱਕਾ ਕੀਤਾ ਗਿਆ ਪਹਿਲਾਂ ਉਹ ਸਾਨੂੰ ਮੀਟਿੰਗਾਂ ਦੇ ਸੱਦ ਲਿਆ ਤੇ ਸਾਡੀ ਪਿੱਠ ਤੇ ਥਰਾ ਮਾਰਿਆ ਇਹਦੇ ਸਬੰਧ ਵਿੱਚ ਅਸੀਂ ਸਰਕਾਰ ਦੇ ਖਿਲਾਫ ਉਹਨਾਂ ਦੇ ਹੁਕਮਾਂ ਆਏ ਅਸੀਂ ਖਾਂ ਖਾਂ ਰੋਸ ਮਜਾਰੇ ਪਿੰਡ ਪਿੰਡ ਰੋਸ ਮਜਾਰੇ ਇਨਾਰੇ ਫੁੱਟਲੇ ਫੁੱਟਦਾ ਹੈ ਅੱਗੋਂ ਵੀ ਸਾਨੂੰ ਜਿਤਨਾ ਹੁਕਮ ਆਊਗਾ ਅਸੀਂ ਸਰਕਾਰ ਦੇ ਖਿਲਾਫ ਰੋਸ ਜਾਰਾ ਕਰਾਂਗੇ ਕਿ ਸਮਝੋ ਕਿ ਤੁਹਾਨੂੰ ਪਤਾ ਹੀ ਆ ਵੀ ਸਨੋਰੀ ਬਾਡਰ ਤੋਂ ਸੰਗੂ ਬਾਡਰ ਤੇ ਜੋ ਵੀ ਹੋਇਆ ਸਾਰਾ ਸਾਰੇ ਮਨੁੱਖ ਨੂੰ ਪਤਾ ਮੀਡੀਆ ਦੇ ਵਿੱਚ ਲੰਡਿਆ ਜੋ ਵੀ ਕੁਛ ਬਹੁਤ ਨੰ ਮੰਦਪਾ ਕੀ ਇੱਥੇ ਜਿ ਸ਼ੁਰੂ ਮਾਰਨ ਵਾਲੀ ਗੱਲ ਕੀਤੀ ਆ ਤੇ ਬਹੁਤ ਹੀ ਮਾੜੀ ਗੱਲ ਆ ਅਸੀਂ ਹੁਣ ਜੋ ਸਾਨੂੰ ਅਗਲੇ ਕਾਲ ਆਊ ਵੀ ਸਾਡੇ ਆਗੂਆਂ ਦੀ ਅਸੀਂ ਉਹਤੇ ਪੂਰਾ ਖਰੇ ਉਤਰਾਂਗੇ ਬਾਕੀ ਇਹ ਵੀ ਭਵੰਤਮਾਨ ਸਰਕਾਰ ਨੇ ਬਹੁ ਮਾੜਾ ਕੀਤਾ ਜੇ ਇਹਨੂੰ ਪਿੰਡਾਂ ਚ ਨਹੀਂ ਵੰਡ ਲਿਆਗੇ ਹਾਂ ਲੱਖ ਇਹਨੂੰ ਇਹਨੂੰ ਇਹੋ ਜਿਹਾ ਚੰਪਸ ਘਵਾਗੇ ਕਿ ਇਹਨੂੰ ਪੜਾ ਲੱਗ ਜੂਗਾ ਕਿ ਕਿੱਦਾਂ ਕਰੀਦਾ ਕਿਸਾਨਾਂ ਨਾਲ ਕੀ ਇੱਕ ਕਿਸਾਨ ਇਹੋ ਜੀ ਚੀਜ਼ ਆ ਕਿਸਾਨਾਂ ਦੀ ਰੀੜ ਦੀ ਹੱਡੀ ਆ ਦੇਖੀ ਉਹਦੇ ਨਾਲ ਇਹ ਇਦਾਂ ਕਰ ਗਿਆ ਦੇ ਬਹੁ ਗਦਾਰੀ ਵਾਲਾ ਕੰਮ ਕੀਤਾ ਨੇ ਜਦੋਂ ਅਜ ਤੋਂ 3 ਸਾਲ 4 ਸਾਲ ਪਹਿਲਾਂ ਬਦਲਾ ਆਇਆ ਇਹ ਬਦਲਾ ਤੁਸੀਂ ਕਿੰਨੀ ਖੁਸ਼ੀ ਨਾਲ ਲੈਂਦਾ ਹੈ ਦੋਸਤਾਂ ਆ ਲੋਕਾਂ ਨੇ ਲੈਂਦਾ ਹੈ ਜੀ ਤੇ ਵੀ ਅੱਜ ਨੂੰ ਬਦਲਾ ਆ ਗਿਆ ਇਹ ਬਦਲਾ ਕਿਹ ਤਰ੍ਹਾਂ ਦਾ ਬਦਲਾ ਲੱਗਾ ਤੁਹਾਨੂੰ ਜੀ ਬਦਲਾ ਤੇ ਚਾਹ ਜੀ ਲੋਕ ਕਰਦੇ ਇਹਨਾਂ ਨੂੰ ਵੋਟਾਂ ਪਾਤੀਆਂ ਪਰ ਇਹਨਾਂ ਨੇ ਮੋੜ ਨਹੀਂ ਮੋੜਿਆ ਵੇਖ ਲਓ ਕੀ ਕਰਨ ਰਿਹਾ ਹੁਣ ਤੁਹਾਡੇ ਸਾਹਮਣੇ ਤੇ ਦੇ ਕੁਝ ਪ੍ਰੋਵਾਈ ਜੰਦੇ ਕਿ ਦੇਖੋ ਕੁਝ ਪ੍ਰੋਵਾਈ ਜੰਦੇ ਕਿਸਾਨਾਂ ਨਾਲ ਬਹੁਤ ਥਕਾ ਕਰ ਗਏ ਇਹਨਾਂ ਜਾਂ ਤਾਂ ਫਿਰ ਨਾਲ ਜਾਣ ਪਤਾ ਲੱਗੇ ਇਹਨਾਂ ਦਾ ਆਪ ਲੈ ਕੇ ਜਾਣ ਦਿੱਲੀ ਲੈ ਜਾਣ ਫਿਰ ਇਹਨਾਂ ਦਾ ਪਤਾ ਲੱਗੇ ਜੀ